ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Flavour of Punjab ਤੇ ਜੀ। ਅੱਜ ਬਣਾਵਾਂਗੇ ਜੀ ਆਪਾਂ ਕੱਦੂ ਦੀ ਸਬਜ਼ੀ, ਤੇ ਜੋ ਕਿ ਦੁੱਧ ਪਾ ਕੇ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਤੇ ਗਰਮੀ ਦੇ ਮੌਸਮ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ, ਖਾਣ ਦੇ ਲਈ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਸਬਜ਼ੀ ਬਣਾਉਣ ਦੇ ਲਈ ਆਪਾਂ ਇੱਕ ਕਿਲੋ ਕੱਦੂ ਲਿਆ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਕੱਟ ਕਰ ਲਿਆ। ਤੇ ਇੱਧਰ ਜੀ ਆਪਾਂ ਦੋ ਪਿਆਜ਼ ਲਏ ਆ ਇਹਦੇ ਵਿੱਚ ਪਾਉਣ ਦੇ ਲਈ, ਇੱਕ ਆਪਾਂ ਲਸਣ ਦੀ ਗੰਢੀ ਲਈ ਹੈ ਤੇ ਪੰਜ ਛੇ ਆਪਾਂ ਹਰੀਆਂ ਮਿਰਚਾਂ ਲਈਆਂ ਨੇ ਤੇ ਥੋੜਾ ਜਿਹਾ ਆਪਾਂ ਧਨੀਆ ਲਿਆ ਜੀ। ਇਹਨੂੰ ਆਪਾਂ ਸਬਜ਼ੀ ਬਣਨ ਤੋਂ ਬਾਅਦ ਪਾਵਾਂਗੇ। ਮਸਾਲੇ ਨੂੰ ਆਪਾਂ ਗ੍ਰਾਈਂਡਰ ਨਾਲ ਰਗੜ ਲਾਂਗੇ ਜੀ। ਇਹਨੂੰ ਆਪਾਂ ਇੱਕ ਜੱਗ ਦੇ ਵਿੱਚ ਪਾ ਲਿਆ। ਮਸਾਲੇ ਨੂੰ ਆਪਾਂ ਬਲੈਂਡਰ ਨਾਲ ਪੀਸ ਲਿਆ। ਹੁਣ ਆਪਾਂ ਅੱਧੀ ਪੌਣੀ ਕੜਛੀ ਤੇਲ ਦੀ ਪਾਵਾਂਗੇ। ਜਦੋਂ ਆਪਣਾ ਤੇਲ ਪੱਕ ਗਿਆ, ਇਸ ਤੋਂ ਬਾਅਦ ਆਪਾਂ ਅੱਧਾ ਕੁ ਚਮਚਾ ਜੀਰੇ ਦਾ ਪਾਵਾਂਗੇ। ਜਦੋਂ ਜੀਰਾ ਭੁੱਜ ਗਿਆ ਜੀ, ਉਦੋਂ ਆਪਾਂ ਇਹ ਤੋਂ ਬਾਅਦ ਮਸਾਲਾ ਪਾਵਾਂਗੇ ਇਹਦੇ ਵਿੱਚ। ਮਸਾਲਾ ਆਪਣਾ ਭੁੱਜ ਗਿਆ, ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ ਜੀ ਸਵਾਦ ਅਨੁਸਾਰ। ਇੱਕ ਚਮਚਾ ਜੀ ਆਪਾਂ ਇਹਦੇ ਵਿੱਚ ਨਮਕ ਦਾ ਪਾਇਆ, ਇੱਕ ਚਮਚਾ ਜੀ ਆਪਾਂ ਹਲਦੀ ਦਾ ਪਾਇਆ, ਅੱਧਾ ਕੁ ਚਮਚਾ ਜੀ ਆਪਾਂ ਲਾਲ ਮਿਰਚ ਪਾਈ ਹੈ ਤੇ ਅੱਧਾ ਕੁ ਚਮਚਾ ਆਪਾਂ ਗਰਮ ਮਸਾਲਾ ਪਾਇਆ। ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ।
ਜਦੋਂ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਜੀ, ਇਸ ਤੋਂ ਬਾਅਦ ਜੀ ਹੁਣ ਆਪਾਂ ਇਹਦੇ ਵਿੱਚ ਗਲਾਸ ਪਾਣੀ ਦਾ ਪਾ ਦਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਆਪਾਂ ਪਾਣੀ ਆਪਾਂ ਗਲਾਸ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਅੱਧਾ ਕੁ ਗਲਾਸ ਪਾਣੀ ਦਾ ਆਪਾਂ ਪਹਿਲਾਂ ਪਾਇਆ ਜੀ, ਅੱਧਾ ਕੁ ਹੋਰ ਪਾਵਾਂਗੇ। ਮਸਾਲਾ ਆਪਣਾ ਉਬਲਣ ਲੱਗ ਗਿਆ, ਹੁਣ ਆਪਾਂ ਇਹਦੇ ਵਿੱਚ ਕੱਦੂ ਦੀਆਂ ਫਾੜੀਆਂ ਪਾ ਦਾਂਗੇ। ਫਾੜੀਆਂ ਨੂੰ ਜੀ ਆਪਾਂ ਮਸਾਲੇ ਵਿੱਚ ਚੰਗੀ ਤਰ੍ਹਾਂ ਰਲਾ ਦਾਂਗੇ। ਹੁਣ ਆਪਾਂ ਦਸ ਪੰਦਰਾਂ ਮਿੰਟ ਲਈ ਸਬਜ਼ੀ ਨੂੰ ਢੱਕ ਕੇ ਰੱਖ ਦਾਂਗੇ। ਹੁਣ ਜੀ ਆਪਾਂ ਇੱਕ ਵਾਰੀ ਕੱਦੂ ਦੀ ਸਬਜ਼ੀ ਨੂੰ ਚੈੱਕ ਕਰ ਲਾਂਗੇ। ਪੰਜ ਕੁ ਮਿੰਟ ਆਪਾਂ ਸਬਜ਼ੀ ਨੂੰ ਹੋਰ ਪਕਾਵਾਂਗੇ। ਹੁਣ ਜੀ ਆਪਾਂ ਕੱਦੂ ਦੀ ਸਬਜ਼ੀ ਨੂੰ ਇੱਕ ਵਾਰ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਕੱਦੂ ਆਪਣਾ ਬਹੁਤ ਵਧੀਆ ਘੁਲਿਆ ਹੈਗਾ। ਇਹਨੂੰ ਆਪਾਂ ਦਸ ਮਿੰਟ ਪੰਦਰਾਂ ਮਿੰਟਾਂ ਤੱਕ ਪਕਾਇਆ ਸੀਗਾ ਤੇ ਬਹੁਤ ਜ਼ਿਆਦਾ ਵਧੀਆ ਘੁਲ ਕੇ ਸਬਜ਼ੀ ਬਣੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਫੁੱਲ ਕਰੀਮ ਵਾਲਾ ਇੱਕ ਗਲਾਸ ਦੁੱਧ ਪਾਵਾਂਗੇ ਜੀ। ਦੇਖੋ ਜੀ, ਆਪਣਾ ਕੱਦੂ ਘੁਲ ਕੇ ਬਹੁਤ ਜ਼ਿਆਦਾ ਵਧੀਆ ਬਣਿਆ। ਦੁੱਧ ਪਾ ਕੇ ਜੀ ਆਪਾਂ ਦੋ ਮਿੰਟ ਲਈ ਸੇਕ ਲਵਾਵਾਂਗੇ ਤੇ ਇੱਕ ਉਬਾਲਾ ਦਵਾ ਕੇ ਇਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਧਨੀਆ ਪਾਵਾਂਗੇ। ਦੁੱਧ ਪਾਉਣ ਤੋਂ ਬਾਅਦ ਜੀ ਆਪਾਂ ਸਬਜ਼ੀ ਨੂੰ ਉਬਾਲਾ ਦਵਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਧਨੀਆ ਪਾਉਣੇ ਆ ਕੱਟਿਆ ਹੋਇਆ। ਆਹ ਦੇਖੋ, ਸਬਜ਼ੀ ਬਹੁਤ ਜ਼ਿਆਦਾ ਵਧੀਆ ਘੁਲ ਕੇ ਤਿਆਰ ਹੋਈ ਹੈ ਕੱਦੂ ਦੀ। ਇਹ ਆਪਣੇ ਘਰ ਦੇ ਕੱਦੂ ਹੈ ਜੀ, ਤਾਂ ਕਰਕੇ ਇਸ ਤਰ੍ਹਾਂ ਘੁਲਦੇ ਆ। ਜਦੋਂ ਆਪਾਂ ਮੁੱਲ ਦੇ ਕੱਦੂ ਲੈਂਦੇ ਹਾਂ ਜੀ, ਉਹ ਇੰਨਾ ਵਧੀਆ ਨਹੀਂ ਘੁਲਦੇ ਹੈਗੇ।